ਬਿਲਕੁਲ।
ਬਿਲਕੁਲ, ਇਹ ਜਿਹੜੀ ਡਾਕੂਮੈਂਟਰੀ ਆ, ਇਹ ਸ਼ੁਰੂ ਹੀ ਮੂਸੇ ਵਾਲੇ ਦੀ ਕਹਿ ਲਓ ਕਿ ਕੈਰੀਅਰ ਦੀ ਸ਼ੁਰੂਆਤ ਤੋਂ ਹੁੰਦੀ ਹੈ।
ਹੂੰ
ਇਹਦਾ ਮਤਲਬ ਇਹ ਆ ਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਛੱਡ ਕੇ ਹੀ ਸ਼ੁਰੂ ਹੁੰਦੀ ਹੈ।
ਇੱਕ ਤਰ੍ਹਾਂ ਨਾਲ ਸ਼ਾਰਟ ਫਿਲਮ ਹੀ ਹੈ ਬਸ ਉਹਦੀ ਲਾਈਫ ਤੇ ਕਹਿ ਸਕਦੇ ਆਪਾਂ ਦੋ ਪਾਰਟਸ ਦੇ ਵਿੱਚ। ਹੂੰ
ਬਿਲਕੁਲ, ਜੋ ਇਹਨਾਂ ਨੇ ਫੈਕਟ ਪੇਸ਼ ਕੀਤਾ ਹੈ ਨਾ ਕਿ ਸ਼ਾਹਰੁਖ ਵਾਲੀ ਜਿਹੜੀ ਇੱਕ ਬਹੁਤ ਵੱਡੀ ਤਥਾਤਮਕ ਇਨਪੁਟ ਜਿਹੜੀ ਸੀਗੀ, ਉਹ ਪੰਜਾਬ ਪੁਲਿਸ ਕੋਲ ਅਪ੍ਰੈਲ ਚ ਆ ਗਈ ਸੀਗੀ, ਯਾਨੀ ਸਾਲ ਦੇ ਸ਼ੁਰੂਆਤ ਦੇ ਵਿੱਚ।
ਜੀ।
ਤਾਂ ਉਸ ਦੇ ਬਾਵਜੂਦ ਸਿਕਿਉਰਿਟੀ ਕਿਉਂ ਘਟਾਈ ਗਈ, ਇਹਦੇ ਵਾਸਤੇ ਵੀ ਬੀਬੀਸੀ ਨੂੰ ਕੰਮ ਕਰਨ ਦੀ ਜ਼ਰੂਰਤ ਸੀਗੀ।
ਹੂੰ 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 ਜੀ।
ਇਹਦੇ ਤੇ ਵੀ ਓਪੀਨੀਅਨ ਜਾਂ ਜਵਾਬ ਲੈਣ ਦੀ ਜ਼ਰੂਰਤ ਸੀ ਕਿ ਤੁਸੀਂ ਸਾਰੇ ਜਿੰਨੇ ਵੀ ਸਨਮਾਨਯੋਗ ਸ਼ਖਸ ਬਿਠਾਏ ਸਨ, ਕਿਸੇ ਦਾ ਓਪੀਨੀਅਨ ਲੈਂਦੇ ਜਾਂ ਕਿਸੇ ਪੁਲਿਸ ਆਫੀਸਰ ਤੋਂ ਜਵਾਬ ਲੈਂਦੇ ਜਾਂ ਸਰਕਾਰ ਦੇ ਕਿਸੇ ਨੁਮਾਇੰਦੇ ਤੋਂ ਜਵਾਬ ਲੈਂਦੇ।
ਹੂੰ ਜੀ। ਨੁਮਾਇੰਦੇ ਤੋਂ, ਬਿਲਕੁਲ।
ਦੋਵਾਂ ਹੀ ਚੀਜ਼ਾਂ ਦਾ ਜਵਾਬ ਉਹਦੇ ਵਿੱਚ ਹੈ ਨਹੀਂ ਸਰਕਾਰੀ ਪੱਖ ਤੋਂ ਕਿ ਬਈ ਕੀ ਇਹਨਾਂ ਨੇ ਕੋਸ਼ਿਸ਼ ਕੀਤੀ ਸਰਕਾਰ ਤੱਕ ਅਪਰੋਚ ਕਰਨ ਦੀ, ਪੁਲਿਸ ਤੱਕ ਅਪਰੋਚ ਕਰਨ ਦੀ, ਠੀਕ ਹੈ ਨਾ ਜੀ, ਕਿ ਕਿਉਂ ਰਹਿ ਗਿਆ।
ਹੂੰ ਜੀ ਹਾਂ, ਉਹ ਇੱਕ ਬਹੁਤ ਵੱਡਾ ਤੇ ਬਹੁਤ ਜ਼ਰੂਰੀ ਪੱਖ ਸੀ ਉਹ।
ਦੋ ਪੱਖ ਸੀਗੇ ਕਿ ਇੱਕ ਸਿਕਿਉਰਿਟੀ ਵਾਲੀ ਜਿਹੜੀ ਉਹ ਲਿਸਟ, ਉਹਦਾ ਜਨਤਕ ਹੋ ਜਾਣਾ ਤੇ ਇਹਨਾਂ ਦੇ ਆਪਣੇ ਹੀ ਪੰਨੂ ਸਾਹਿਬ ਤੇ ਕਈ ਕਿਸਮ ਦੇ ਤੁਸੀਂ ਦੇਖਦੇ ਹੋ ਕਿ ਇਸ ਵੇਲੇ ਸਵਾਲ ਵੀ ਹੁੰਦੇ ਉਹਨਾਂ ਚੀਜ਼ਾਂ ਨੂੰ ਲੈ ਕੇ।
ਹੂੰ ਹੂੰ ਜੀ।
ਤਾਂ ਇਹ ਸਾਫ਼ ਹੈ, ਸਪਸ਼ਟ ਹੈ, ਕਿਉਂਕਿ ਬੀਬੀਸੀ ਨੇ ਇਹਦੇ ਵਿੱਚ ਇਹ ਜ਼ਰੂਰ ਦਿਖਾਇਆ ਹੈ ਕਿ ਜਦੋਂ Sidhu Moosewala ਨਿਕਲਿਆ, ਗੁਰਮੀਤ ਚੌਹਾਨ ਉਹਦੇ 'ਚ ਇਹ ਗੱਲ ਕਹਿ ਰਹੇ ਆ ਕਿ ਮੂਸੇਵਾਲਾ ਜਿਹੜਾ ਸੀ ਉਹ ਦੁਪਹਿਰ ਤੋਂ ਬਾਅਦ ਹੀ ਉੱਠਦਾ ਸੀਗਾ, ਇਹਦਾ ਮਤਲਬ ਰਾਤ ਨੂੰ ਸੌਂਦਾ ਨਹੀਂ ਸੀ।
ਹੂੰ ਜੀ।
ਸਰ, ਜਿਹੜਾ ਬੰਦਾ ਰਾਤ ਨੂੰ ਨਹੀਂ ਸੌਂਏਗਾ, ਵੇਲੇ ਨਾਲ ਨਹੀਂ ਸੌਂਏਗਾ, ਉਹ ਲੇਟ ਹੀ ਉੱਠੇਗਾ।
ਹੂੰ ਜੀ ਜੀ।
ਉਹ ਕਹਿੰਦੇ ਕਿ ਉਹਦੀ ਇੱਕ ਆਦਤ ਸੀ ਕਿ ਉਹ ਇੱਕ ਗੇੜਾ ਮਾਰ ਕੇ ਆਉਂਦਾ ਸੀ, ਕਦੇ ਮਾਨਸੇ, ਕਦੇ ਪਿੰਡ, ਕਦੇ ਆਲੇ ਦੁਆਲੇ ਜਿਹੜਾ ਨੇੜੇ ਤੇੜੇ ਦਾ।
ਹੂੰ ਜੀ ਜੀ ਆਸੇ ਪਾਸੇ ਕਿਤੇ ਜੀ।
ਕਹਿੰਦੇ ਕਿ ਉਸ ਦਿਨ ਜਦੋਂ ਥਾਰ ਚ ਨਿਕਲਿਆ ਤਾਂ ਫੋਨ ਲਾਈਵ ਚੱਲ ਰਿਹਾ ਸੀਗਾ, ਜਿਹੜੇ ਉਹ ਕੇਕੜਾ ਤੇ ਨਿੱਕੂ, ਉਹਨਾਂ ਦਾ ਫੋਨ ਯਾਨੀ ਕਾਲਿੰਗ ਜਿਹੜੀ ਸੀਗੀ ਉਹ ਲਾਈਵ ਹੋ ਰਹੀ ਸੀਗੀ।
ਹੂੰ ਜੀ।
ਉਹਨਾਂ ਨੇ ਸੈਲਫੀ ਖਿੱਚ ਕੇ ਨਾਲ ਦੀ ਨਾਲ ਪਾ ਦਿੱਤੀ, ਫੋਨ ਚੱਲ ਰਿਹਾ ਸੀਗਾ ਕਿ ਥਾਰ ਤੇ ਇਕੱਲਾ ਨਿਕਲਿਆ। ਤਾਂ ਸਿਕਿਉਰਿਟੀ ਵਾਲਾ ਮਸਲਾ ਵੀ ਤਾਂ ਵੱਡਾ ਬਣਦਾ ਹੈ ਨਾ ਕਿ ਸਿਕਿਉਰਿਟੀ ਕਿਉਂ ਨਹੀਂ ਨਾਲ ਗਈ।
ਹੂੰ ਹੂੰ ਬਿਲਕੁਲ ਬਿਲਕੁਲ।
ਤੇ ਵੈਸੇ ਇਹ ਪਹਿਲਾਂ ਵੀ ਸਵਾਲ ਕਾਫੀ ਹੋਏ ਆ।
ਜੀ।
ਤੇ ਦੂਜਾ ਇਹ ਕਿ ਸਿਕਿਉਰਿਟੀ ਲੀਕ ਹੋਣ ਵਾਲੀ ਖਬਰ ਤੋਂ ਬਾਅਦ ਕੀ ਇਹ ਸਰਗਰਮ ਹੋਏ ਕਿ ਜਿਹੜੀ ਕੋਈ ਬਚੀ ਖੁਚੀ ਹੋ ਜਾਂਦੀ ਹੈ ਕਿ ਨਹੀਂ, ਇਹਨਾਂ ਚੀਜ਼ਾਂ ਤੇ ਵਾਕਿਆ ਇੱਕ ਕੰਮ ਕਰਨ ਦੀ ਜ਼ਰੂਰਤ ਸੀਗੀ।
ਹੂੰ ਜੀ।
ਖੈਰ, ਹੁਣ ਤੁਸੀਂ ਜਿਹੜਾ ਸਵਾਲ ਖੜਾ ਕੀਤਾ ਹੈ ਕਿ ਅਣਛੂਹੇ ਕੀ ਪਹਿਲੂ ਆ, ਦੇਖੋ ਮੇਰੇ ਖਿਆਲ ਦੇ ਨਾਲ ਜਿੰਨੀ ਕੁ ਮੈਂ ਦੇਖੀ ਹੈ ਡਾਕੂਮੈਂਟਰੀ, ਚਾਲੀ ਬਿਆਲੀ ਵਾਲਾ ਪਹਿਲਾ ਪਾਰਟ ਤੇ ਕਹਿ ਲਓ ਅੱਧ ਪਚੱਧਾ ਦੂਸਰਾ ਪਾਰਟ, ਉਹ ਕੱਲ੍ਹ ਨੂੰ ਮੈਂ ਦੇਖੂੰਗਾ ਹੋਰ ਉਹਦੇ ਚ ਕੀ ਨਿਕਲਦਾ।
ਹੂੰ ਜੀ।
ਇੱਕ ਦੋ ਚੀਜ਼ਾਂ ਨੇ ਕਿ ਸਿੱਧੂ ਮੂਸੇਵਾਲਾ ਪਿੰਡ ਕਿਉਂ ਆਇਆ, ਇਹ ਅਣਛੋਹਿਆ ਪਹਿਲੂ ਸੀ ਅਜੇ ਤੱਕ।
ਜੀ। ਹੂੰ।
ਉਹਦੇ 'ਚ ਜੇ ਤੁਸੀਂ ਡੀਪਲੀ ਦੇਖੋਗੇ, ਕਿਉਂਕਿ ਉਹ ਬੰਦੇ ਜਿਹੜੇ ਸਿੱਧੂ ਮੂਸੇਵਾਲੇ ਨਾਲ ਕੰਮ ਕਰ ਚੁੱਕੇ, ਉਹਦੇ ਮਿੱਤਰ ਜਿਨ੍ਹਾਂ ਤੇ ਕੁਝ ਐਲੀਗੇਸ਼ਨ ਵੀ ਹੈਗੇ ਆ, ਉਹ ਇਸ ਡਾਕੂਮੈਂਟਰੀ 'ਚ ਮੂੰਹ ਰੂਪੀ ਸਾਹਮਣੇ ਆਏ ਨੇ।
ਹੂੰ ਹੂੰ ਜੀ।
ਉਹਦੇ 'ਚ ਇੱਕ ਕਾਰਨ ਦੱਸਿਆ ਗਿਆ ਕਿ ਜਿਸ ਵੇਲੇ ਸਿੱਧੂ ਮੂਸੇਵਾਲਾ ਚੱਲ ਨਿਕਲਦਾ ਹੈ, ਜੋਤੀ ਕੰਵਰ ਸ਼ਾਇਦ ਤੁਸੀਂ ਨਾਂ ਸੁਣੇ ਹੋਣ, ਉਹਨਾਂ ਦੇ ਹਵਾਲੇ ਨਾਲ ਆ ਕਿ ਗਾਣਿਆਂ ਦੀ ਪੇਮੈਂਟ ਜਿਹੜੀ ਸੀ ਉਹ ਸਿੱਧੂ ਦੇਖਦਾ ਸੀ, ਸ਼ੋਜ਼ ਵਗੈਰਾ ਜਿਹੜੇ ਹੁੰਦੇ ਮਿਲਣ ਲੱਗੇ ਤਾਂ ਉਹਨਾਂ ਦੇ ਪੈਸੇ ਟਕੇ ਦਾ ਹਿਸਾਬ ਕਿਤਾਬ ਇੱਧਰ ਸੀਗਾ, ਪਰ ਸਾਡੇ ਖਰਚੇ ਵੀ ਸੀਗੇ।
ਹੂੰ ਹੂੰ ਜੀ। ਜੀ।
ਪੰਜਾਹ ਪੰਜਾਹ ਬੰਦਿਆਂ ਦਾ ਗਰੁੱਪ ਸੀਗਾ, ਗੱਡੀਆਂ 'ਚ ਤੇਲ ਇਤਿਆਦਿਕ ਪੈਂਦੇ ਸਨ, ਸਾਰਾ ਕੁਝ ਖਰਚੇ ਸੀਗੇ।
ਹੂੰ ਹੂੰ
ਪਰ ਜਦੋਂ ਫੈਮਿਲੀ ਨੂੰ ਪਤਾ ਲੱਗਿਆ ਕਿ ਮੂਸੇਵਾਲਾ ਅੱਛੀ ਕਮਾਈ ਕਰ ਰਿਹਾ, ਤਾਂ ਉਹਨਾਂ ਨੇ ਸੁਜੈਸਟ ਕੀਤਾ ਕਹਿ ਲਓ, ਜਾਂ ਕਿਤੇ ਨਾ ਕਿਤੇ ਇੱਕ ਬੱਚੇ ਤੇ ਜਿਹੜਾ ਹੱਕ ਹੁੰਦਾ ਮਾਪਿਆਂ ਦਾ ਉਹ ਵਰਤਿਆ ਕਿ ਬਾਈ ਤੂੰ ਸਾਰਾ ਕੁਝ ਆਪ ਕਰ ਰਿਹਾ ਤੇ ਆਪਦਾ ਕੰਮ ਆਪ ਸਾਂਭ।
ਹੂੰ ਜੀ।
ਇੱਕ ਵੱਡਾ ਕਾਰਨ ਦੱਸਿਆ ਗਿਆ ਕਿ ਸਿੱਧੂ ਮੂਸੇਵਾਲਾ ਕੈਨੇਡਾ ਛੱਡ ਕੇ ਪਿੰਡ ਆ ਗਿਆ ਸੀਗਾ ਕਿ ਮੈਂ ਉੱਥੋਂ ਹੀ ਸਾਰਾ ਕੁਝ ਆਪਣੇ ਆਪ ਕਰੂੰਗਾ।
ਹੂੰ ਜੀ।
ਇਹ ਇੱਕ ਅਣਛੋਹਿਆ ਪਹਿਲੂ ਆਪਾਂ ਕਹਿ ਸਕਦੇ ਹਾਂ ਕਿ ਕੁਝ ਚੀਜ਼ਾਂ ਜਿਹੜੀਆਂ ਉਹ ਚਰਚਾਵਾਂ ਦੇ ਰੂਪ 'ਚ ਸੀ ਕਿ ਕਿਉਂ ਆਇਆ ਪਿੰਡ।
ਕਿਉਂ ਆਇਆ, ਬਿਲਕੁਲ। ਉਹਦਾ ਚਲੋ ਇੱਕ ਲੌਜੀਕ ਜਾਂ ਇੱਕ ਰੀਜ਼ਨ ਆਪਾਂ ਨੂੰ ਥੋੜ੍ਹਾ ਪਤਾ ਲੱਗਿਆ।
ਠੀਕ ਹੈ ਜੀ, ਤੁਸੀਂ ਹਾਂਜੀ ਹਾਂਜੀ ਸੈਕਿੰਡ ਚੀਜ਼ ਇਹਦੇ ਵਿੱਚ ਜੋ ਮੈਂ ਨੋਟ ਕੀਤੀ ਆ, ਉਹ ਇੱਕ ਇਹਨਾਂ ਦਾ ਵੀਡੀਓ ਡਾਇਰੈਕਟਰ ਹੈ ਸ਼ਾਇਦ ਰਾਹੁਲ ਚਾਹਲ,
ਜੀ।
ਉਹਦੀ ਸ਼ਾਇਦ ਕੰਪਨੀ ਹੈ ਟੀ ਡਾਟ ਕੁਛ ਇਸ ਤਰ੍ਹਾਂ ਕਰਕੇ ਫਿਲਮਸ ਉਹਦੀ ਕੰਪਨੀ ਹੈ।
ਹੂੰ
ਉਸਨੇ ਇੱਕ ਚੀਜ਼ ਕਹੀ ਆ, ਉਹ ਕਹਿੰਦਾ ਕਿ ਇਹਨੂੰ ਥ੍ਰੈਟ ਕਾਲਾਂ ਜਿਹੜੀਆਂ ਸੀ ਉਹ ਪਹਿਲਾਂ ਹੀ ਆਉਣੀਆਂ ਸ਼ੁਰੂ ਹੋ ਗਈਆਂ ਕੈਨੇਡਾ 'ਚ।
ਜੀ।
ਇੱਕ ਦਿਨ ਕਹਿੰਦਾ ਕਿ ਕਾਲ ਲਈ ਆ ਤੇ ਨਾਲ ਦੀ ਨਾਲ ਹੀ ਨਾਲ ਦੀ ਨਾਲ ਹੀ ਇਹਦਾ ਮੂੰਹ ਉਤਰ ਗਿਆ। ਤੇ ਮੈਂ ਪੁੱਛਿਆ ਤੇ ਕਹਿੰਦਾ ਕਿ ਯਾਰ ਕੁਝ ਲੋਕ ਅਜੀਬ ਜਿਹਾ ਵਿਵਹਾਰ ਕਰਦੇ ਆ।
ਹੂੰ ਹੂੰ
ਤੇ ਇੱਕ ਦਿਨ ਕਾਲ ਆਈ ਤੇ ਕਹਿੰਦਾ ਵੀਡੀਓ ਬਣਾ ਕੇ ਦੇਣੀ ਪੈਣੀ ਆ। ਤੇ ਮੈਂ ਕਿਹਾ ਬਈ ਪੈਸੇ ਕਿੰਨੇ?
ਹੂੰ
ਕਹਿੰਦਾ ਨਹੀਂ ਨਹੀਂ ਬਸ ਵੀਡੀਓ ਬਣਾ ਕੇ ਉਹ ਦੇਣੀ ਪੈਣੀ ਆ।
ਜੀ। ਮਤਲਬ ਇਹ ਤਾਂ ਮਸਲਾ ਪਹਿਲਾਂ ਤੋਂ ਹੀ ਸ਼ੁਰੂ ਹੋ ਗਿਆ ਸੀ।
ਮਤਲਬ ਇਹ ਵੀ ਇਹ ਵੀ ਇੱਕ ਅਣਛੋਹਿਆ ਪਹਿਲੂ ਆ।
ਹੂੰ
ਫਿਰ ਇਹਦੇ ਵਿੱਚ ਇੱਕ ਇੰਟਰਸਟਿੰਗ ਫੈਕਟ ਜਿਹੜਾ ਆਪਾਂ ਬਹੁਤ ਪਹਿਲਾਂ ਤੋਂ ਕਿਹਾ ਸੀਗਾ, ਜਦੋਂ ਸਿੱਧੂ ਮੂਸੇਵਾਲੇ ਦੀ ਡੈਥ ਹੋਈ ਆ, ਅਸੀਂ ਉਹਨੂੰ ਬਹੁਤ ਖੋਲ੍ਹ ਕੇ ਰੱਖਿਆ ਸੀਗਾ, ਉਹ ਸੀਗਾ ਕਿ ਗੈਂਗਸਟਰ ਜ਼ਿਆਦਾਤਰ ਸਿੰਗਰਾਂ ਤੋਂ ਕੰਮ ਆਪਦੀ ਮਰਜ਼ੀ ਨਾਲ ਕਰਵਾ ਰਹੇ ਆ, ਪੈਸਾ ਆਪਦੀ ਮਰਜ਼ੀ ਨਾਲ ਲੈ ਰਹੇ ਆ,
ਹੂੰ ਜੀ।
ਤੇ ਇੱਥੋਂ ਤੱਕ ਕਿ ਕਿੱਥੇ ਗਾਉਣਾ ਵਜਾਉਣਾ ਕਿੱਥੇ ਨਹੀਂ, ਉਹ ਸਭ ਕੁਝ ਕਰ ਰਿਹਾ।
ਹੂੰ
ਇਹਦੇ 'ਚ ਇੱਕ ਗੈਂਗਸਟਰ ਜਿਸਨੇ ਖੁੱਲ੍ਹੇ ਰੂਪ 'ਚ ਤੇ ਨਹੀਂ, ਪਰ ਇਹਨਾਂ ਨੂੰ ਮਤਲਬ ਕਿ ਦੱਸ ਦਿੱਤਾ, ਉਹਨੇ ਆਪਦੀ ਕੋਈ ਵੀਡੀਓ ਰਿਕਾਰਡਿੰਗ ਨਹੀਂ ਕਰਵਾਈ, ਉਹਨੇ ਦੱਸ ਦਿੱਤਾ ਕਿ ਕਲਾਕਾਰ ਲਗਭਗ ਸਾਡੇ ਸਾਰੇ ਟੱਚ 'ਚ ਹੀ ਹੁੰਦੇ ਆ, ਇਹਨਾਂ ਨੂੰ ਸਾਡੀ ਜ਼ਰੂਰਤ ਹੁੰਦੀ ਹੈ, ਸਾਨੂੰ ਇਹਨਾਂ ਦੀ, ਪਰ ਕਈ ਵਾਰ ਮੌਕਾ ਪੈਣ ਤੇ ਭੱਜ ਜਾਂਦੇ ਆ।
ਹੂੰ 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 ਜੀ।
ਫਿਰ ਅਸੀਂ ਸੂਤ ਕਰਦੇ ਹਾਂ ਬਈ।
ਜੀ।
ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਇਹਨਾਂ ਤੋਂ ਐਕਸਟੋਰਸ਼ਨ ਵੀ ਲਈ ਜਾਂਦੀ ਆ, ਜਬਰੀ ਵਸੂਲੀ ਵੀ, ਤੇ ਪ੍ਰੋਟੈਕਸ਼ਨ ਮਨੀ ਵੀ ਲਈ ਜਾਂਦੀ ਆ।
ਹੂੰ ਹੂੰ
ਇਹ ਚੀਜ਼ ਇਸ ਬੀਬੀਸੀ ਦੇ ਵਿੱਚ ਸਾਹਮਣੇ ਆਈ ਆ, ਕਿਉਂਕਿ ਦੇਖੋ ਚਰਚਾਵਾਂ ਆਪਦੀ ਜਗ੍ਹਾ ਹੁੰਦੀਆਂ, ਤਾਂ ਇੱਕ ਹੁੰਦੀ ਆ ਕਿ ਤੁਸੀਂ ਉਸ ਨੂੰ ਐਸਟੈਬਲਿਸ਼ਮੈਂਟ ਦਿੰਦੇ ਹੋ, ਸਥਾਪਤੀ ਦਿੰਦੇ ਹੋ।
ਹੂੰ ਜੀ। ਹੂੰ ਹੂੰ
ਤਾਂ ਇਹਨਾਂ ਨੇ ਇੱਕ ਗੈਂਗਸਟਰ ਦੇ ਹਵਾਲੇ ਨਾਲ ਇਹ ਵੀ ਤੱਥ ਸਥਾਪਿਤ ਕਰਨ ਦਾ ਯਤਨ ਕੀਤਾ ਜੋ ਆਪਾਂ ਆਪਣੇ ਪੱਧਰ ਤੇ ਕੁਝ ਹਵਾਲੇ ਵਗੈਰਾ, ਜਾਣਕਾਰੀਆਂ ਵਗੈਰਾ ਦੇ ਨਾਲ ਰੱਖਦੇ ਹੁੰਦੇ ਸੀ, ਪਰ ਕਿਉਂਕਿ ਸਾਡੀ ਰੀਚ ਛੋਟੀ ਹੈ, ਅਸੀਂ ਬਹੁਤ ਛੋਟੇ ਲੋਕ ਹਾਂ, ਪਰ ਇਹ ਗੱਲਾਂ ਅਸੀਂ ਆਲਰੇਡੀ ਦੱਸ ਚੁੱਕੇ ਸੀਗੇ ਕਿਵੇਂ ਮਤਲਬ ਕਿ ਇੱਕ ਮੋਹਾਲੀ ਦੇ ਵਿੱਚ ਗ੍ਰਿਫਤਾਰੀਆਂ ਦਾ ਮਤਲਬ ਕਿ ਸਿਲਸਿਲਾ ਚੱਲਦਾ ਤੇ ਉਹਦੇ ਵਿੱਚ ਸਾਫ਼ ਹੋ ਜਾਂਦਾ ਕਿ ਮਿਊਜ਼ਿਕ ਕੰਪਨੀ 'ਚ ਗੈਂਗਸਟਰਾਂ ਦਾ ਪੈਸਾ ਲੱਗਾ ਹੋਇਆ ਸੀਗਾ।
ਹੂੰ ਦੱਸ ਚੁੱਕੇ ਹਾਂ ਜੀ ਜੀ। ਹੂੰ ਜੀ ਜੀ ਜੀ।
ਅੱਗੇ ਆ ਜਾਓ, ਇਹਦੇ ਵਿੱਚ ਇੱਕ ਸਭ ਤੋਂ ਵੱਡਾ ਜਿਹੜਾ ਮੈਂ ਕਹੂੰਗਾ ਕਿ ਕਾਬਲੇ ਗੌਰ ਤੱਥ ਤੇ ਕੁਝ ਵਿਵਾਦਤ ਵੀ ਹੈ, ਵਿੱਕੀ ਮਿੱਡੂ ਖੇੜਾ ਇੱਕ ਫੇਸ ਹੈ ਸਟੂਡੈਂਟ ਰਾਜਨੀਤੀ ਦਾ।
ਹੂੰ ਜੀ।
ਵਿੱਕੀ ਮਿੱਡੂ ਖੇੜਾ, ਉਹਨੂੰ ਇਸ ਡਾਕੂਮੈਂਟਰੀ ਦੇ ਵਿੱਚ ਵੀ ਗੋਡਫਾਦਰ ਕਿਹਾ ਗਿਆ ਲਾਰੈਂਸ ਬਿਸ਼ਨੋਈ ਦਾ, ਸਿਆਸੀ ਤੌਰ ਤੇ, ਮਤਲਬ ਕਿ ਵਿਦਿਆਰਥੀ ਰਾਜਨੀਤੀ ਜਾਂ ਓਵਰਆਲ ਆਪਾਂ ਕਹਿ ਲਈਏ।
ਹੂੰ ਜੀ। ਹੂੰ ਹੂੰ
Goldie Brar, ਮਤਲਬ ਕਿ ਇਹਨਾਂ ਸਾਰਿਆਂ ਨੂੰ ਉੱਥੇ ਵਿੱਕੀ ਮਿੱਡੂ ਖੇੜਾ ਨਾਲ ਜੋੜਿਆ ਗਿਆ। ਪਰ ਇਸ ਡਾਕੂਮੈਂਟਰੀ 'ਚ ਜਿੰਨੇ ਪੱਤਰਕਾਰ ਸ਼ਾਮਲ ਕੀਤੇ ਗਏ, ਉਹਨਾਂ 'ਚੋਂ ਇੱਕ ਜਰਨਲਿਸਟ ਹੈ, ਉਹ ਇਹ ਦਾਅਵਾ ਕਰਦਾ ਹੈ ਕਿ ਪੁਲਿਸ ਰਿਕਾਰਡ ਅਨੁਸਾਰ ਵਿੱਕੀ ਮਿੱਡੂ ਖੇੜਾ ਨਾ ਸਿਰਫ ਗੈਂਗਸ ਤੇ ਪ੍ਰਭਾਵਸ਼ਾਲੀ ਸੀਗਾ, ਪ੍ਰਭਾਵਸ਼ਾਲੀ ਸ਼ਬਦ ਦਾ ਮਤਲਬ ਇਹ ਹੁੰਦਾ ਹੈ ਕਿ ਉਹਦਾ ਗੈਂਗਸਟਰਾਂ ਦੇ ਨਾਲ ਤਾਲੁਕ ਜਾਂ ਰਸੂਖ ਸੀਗਾ, ਅਤੇ ਇਸ ਤੋਂ ਇਲਾਵਾ ਫਾਈਨੈਂਸ਼ੀਅਲੀ ਉਹ ਮੈਨੇਜਮੈਂਟ ਕਰਦਾ ਸੀ।
ਹੂੰ ਹੂੰ ਜੀ। ਹੂੰ।